ਮੈਮ, ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਜ਼ਿੰਦਗੀ ਦਾ ਸੰਘਰਸ਼ ਵੀ ਦੱਸਿਆ ਬੱਚਿਆਂ ਨੂੰ, ਆਪਣੀ ਜਿਹੜੀ ਮਿਹਨਤ ਆ ਤੁਸੀਂ ਕੀਤੀ ਹੈ, ਦੱਸਿਆ ਗਿਆ ਹੈ। ਲੱਗਦਾ ਜਿਹੜੇ ਸਾਰੇ ਅਫਸਰ ਅਧਿਕਾਰੀ ਹੈ, ਅਜਿਹੇ ਬੱਚਿਆਂ ਨੂੰ ਜਿਹੜੀ ਸ- ਸਿੱਖਿਆ ਦੇਣੀ ਚਾਹੀਦੀ ਹੈ?
ਸਾਡੇ ਪੰਜਾਬ ਸਰਕਾਰ, ਸਾਡੇ ਮਾਨਯੋਗ ਡੀਜੀਪੀ ਸਾਹਿਬ, ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਨਾਨਕ ਸਿੰਘ ਜੀ ਆਈਪੀਐਸ, ਸਾਨੂੰ ਉਹਨਾਂ ਵੱਲੋਂ ਹਦਾਇਤਾਂ ਜਾਰੀ ਹੋਈਆਂ ਕਿ ਅਸੀਂ ਇਸ ਪੰਜਾਬ ਨੂੰ ਜਿਹੜੇ ਜਿਹੜੇ ਹਲਕਿਆਂ ਦੇ ਵਿੱਚ ਅਸੀਂ ਡਿਊਟੀ ਕਰਨੇ ਆ, ਉਹ ਜਿਹੜਾ ਹਲਕਾ ਹੈ ਨਸ਼ਿਆਂ ਤੋਂ ਮੁਕਤ ਹੋਵੇ। ਇਸ ਮੁਹਿੰਮ ਦੇ ਵਿੱਚ ਅਸੀਂ ਲੋਕਾਂ ਨੂੰ ਪਿੰਡਾਂ 'ਚ ਜਾ ਜਾ ਕੇ ਅਵੇਅਰ ਕਰਦੇ ਆ ਕਿ ਸਾਨੂੰ ਪੁਲਿਸ ਦਾ ਸਾਥ ਦਿਓ। ਜੋ ਲੋਕ ਨਸ਼ਾ ਵੇਚਦੇ ਆ, ਵਿਕਾਉਂਦੇ ਆ ਜਾਂ ਫਿਰ ਬਾਹਰੋਂ ਵੇਚਣ ਆਉਂਦੇ ਆ, ਉਹਨਾਂ ਦੇ ਖਿਲਾਫ ਅਸੀਂ ਵੱਡੀ ਕਾਰਵਾਈ ਕਰ ਸਕੀਏ।
ਅੱਜ ਤੁਸੀਂ ਆਪਣੇ ਸਕੂਲ ਦੇ ਵਿੱਚ ਪਹੁੰਚੇ ਆ, ਕਾਫੀ ਬੱਚੇ ਬੈਠੇ ਵੀ ਸੀ ਇੱਥੇ ਨਾ ਤੁਹਾਡੇ 'ਚ, ਕੀ ਕੀ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਗਈਆਂ ਇਹਨਾਂ ਨੂੰ?
ਕਿਉਂਕਿ ਜਿਹੜਾ ਨਸ਼ੇ ਦੀ ਲਤ ਹੈ, ਇਹਨਾਂ ਬੱਚਿਆਂ ਨੂੰ ਜਾਗਰੂਕ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨਾ ਤੱਕ ਇਹਨਾਂ ਦੇ ਮਾੜੇ ਪ੍ਰਭਾਵ ਇਹਨਾਂ ਨੂੰ ਨਹੀਂ ਦੱਸੇ ਜਾਂਦੇ, ਤਾਂ ਮੈਨੂੰ ਨਹੀਂ ਲੱਗਦਾ ਇਹ ਬੱਚੇ ਜਿਹੜੇ ਹੈਗੇ ਆ ਉਸ ਦਾ ਸ਼ਿਕਾਰ ਹੋਣਗੇ। ਅੱਜ ਇਹਨਾਂ ਦੇ ਵਿੱਚ ਜੋ ਮੈਂ ਅਵੇਅਰਨੈਸ ਕੈਂਪ ਨਸ਼ਿਆਂ ਦੇ ਖਿਲਾਫ ਦੱਸ ਕੇ ਗਈ ਹਾਂ ਔਰ ਇਹਨਾਂ ਬੱਚਿਆਂ ਨੂੰ ਦੱਸਿਆ ਗਿਆ ਵੀ ਨਸ਼ੇ ਦੇ ਕਿੰਨੇ ਮਾੜੇ ਪ੍ਰਭਾਵ ਨੇ, ਇਹ ਕਿਵੇਂ ਜ਼ਿੰਦਗੀ ਦੇ ਮਨੁੱਖ ਨੂੰ ਖਤਮ ਕਰਦੇ ਨੇ। ਸੋ ਮੈਨੂੰ ਨਹੀਂ ਲੱਗਦਾ ਇਹਨਾਂ ਗੱਲਾਂ ਤੋਂ ਬਾਅਦ ਅੱਜ ਇਹਨਾਂ ਬੱਚਿਆਂ ਨੇ ਪ੍ਰਣ ਕੀਤਾ, ਵਿਸ਼ਵਾਸ ਦਿਵਾਇਆ ਕਿ ਜੇਕਰ ਸਾਡੇ ਘਰ ਦੇ ਵਿੱਚ ਵੀ ਕੋਈ ਅਜਿਹੀ ਗੱਲ ਆਉਂਦੀ ਹੈ ਤਾਂ ਅਸੀਂ ਪੁਲਿਸ ਨੂੰ ਇਤਲਾਹ ਦੇਵਾਂਗੇ, ਸਹਿਯੋਗ ਦੇਵਾਂਗੇ, ਅਸੀਂ ਖੁਦ ਆਪ ਨਸ਼ੇ ਤੋਂ ਰਹਿਤ ਰਵਾਂਗੇ ਔਰ ਸਪੋਰਟਸ ਦੇ ਖੇਤਰ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਜਿਸ ਤਰ੍ਹਾਂ ਬੱਚੇ ਦੇ ਵਿੱਚ ਮਨ 'ਚ ਡਰ ਹੁੰਦਾ ਵੀ ਪੁਲਿਸ ਦਾ ਨੰਬਰ ਕੀ ਹੈ, ਜਿਹੜਾ ਥਾਣੇ ਦਾ ਨੰਬਰ ਹੈ, ਕੀ ਆਰਾਮ ਦੇ ਨਾਲ ਬੱਚੇ ਕ- ਤੁਹਾਨੂੰ ਫੋਨ ਕਰ ਸਕਦੇ ਆ ਵੀ ਕੋਈ ਬੰਦਾ ਗਲਤ ਕਰ ਰਿਹਾ ਜਾਂ ਕੋਈ ਨਸ਼ਾ ਵੇਚ ਰਿਹਾ?
ਦੇਖੋ ਜੀ, ਪੰਜਾਬ ਸਰਕਾਰ ਵੱਲੋਂ, ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਸਾਡੇ ਅਫਸਰਾਂ ਦੇ ਵੱਲੋਂ ਹਰ ਥਾਣੇ ਦੇ ਵਿੱਚ ਸਾਂਝ ਕੇਂਦਰ ਬਣਾਏ ਗਏ ਆ। ਸਾਂਝ ਕੇਂਦਰ ਦਾ ਮਤਲਬ ਇਹੀ ਹੈ ਕਿ ਲੋਕ, ਪੁਲਿਸ ਇੱਕ ਦੂਜੇ ਦੇ ਨਾਲ ਸਾਂਝ ਮਿੱਤਰਤਾ ਦੀ ਤਰ੍ਹਾਂ ਅਪਣਾਉਣ, ਆਪਦਾ ਡਰ, ਆਪਦੇ ਖੌਫ ਜਿਹੜੇ ਹੈਗੇ ਆ ਉਹਨੂੰ ਖਤਮ ਕਰਕੇ ਪੁਲਿਸ ਦਾ ਸਾਥ ਦੇਣ, ਤਾਂ ਜੋ ਅਸੀਂ ਬੁਰਾਈ ਨੂੰ ਸਾਡੇ ਸਮਾਜ ਦੇ ਵਿੱਚੋਂ, ਕਾਨੂੰਨ ਦੀ ਵਿਵਸਥਾ ਨੂੰ ਬਣਾਏ ਰੱਖੀਏ ਔਰ ਬੁਰਾਈ ਨੂੰ ਖਤਮ ਕਰ ਦਈਏ ਜੀ।
ਮੈਡਮ, ਕੀ ਕਹਿਣਾ ਚਾਹੋਗੇ? ਮੈਡਮ ਐਸਐਚਓ ਆਪਣੇ ਜੋਗਾ ਤੋਂ ਆਏ ਸੀਗੇ, ਬੱਚਿਆਂ ਨੂੰ ਨਾ ਸਿੱਖਿਆ ਦਿੱਤੀ ਗਈ ਹੈ, ਆਪਣੇ ਜੀਵਨ ਬਾਰੇ ਦੱਸਿਆ ਗਿਆ, ਸੰਘਰਸ਼ ਦੱਸਿਆ ਗਿਆ, ਵੀ ਲੋੜ ਹੈ ਅਜਿਹੀਆਂ ਸਿੱਖਿਆ ਦੀ ਜਿਹੜੇ ਬੱਚੇ ਨੂੰ ਪ੍ਰੇਰਿਤ ਕਰ ਸਕਦੇ ਨੇ।
Thank.
ਸੀਨੀਅਰ ਸੈਕੰਡਰੀ ਸਕੂਲ Aklia ਦੇ ਵਿੱਚ ਅੱਜ ਐਸਐਚਓ ਜੋਗਾ ਮੈਡਮ ਬੇਅੰਤ ਕੌਰ ਜੀ ਪਹੁੰਚੇ ਤੇ ਉਹਨਾਂ ਨੇ ਬੱਚਿਆਂ ਨੂੰ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਸਟਾਰਟ ਕੀਤੀ ਹੋਈ ਹੈ ਪੰਜਾਬ ਗੌਰਮੈਂਟ ਨੇ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਲਈ ਪ੍ਰੇਰਿਤ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਬੱਚਿਆਂ 'ਚ ਸਪੋਰਟਸ ਦੀ ਭਾਵਨਾ ਨੂੰ ਵਿਕਸਿਤ ਕਰਨ ਲਈ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚੋਂ ਉਦਾਹਰਨਾਂ ਦਿੱਤੀਆਂ ਕਿ ਕਿਸ ਤਰ੍ਹਾਂ ਮੈਂ ਸਪੋਰਟਸ ਦੇ ਵਿੱਚੋਂ ਅਚੀਵ ਕਰਕੇ ਇਸ ਅਹੁਦੇ 'ਤੇ ਪਹੁੰਚੀ ਹਾਂ। ਅਤੇ ਸਾਰੇ ਬੱਚਿਆਂ ਨੂੰ ਬਹੁਤ ਹੀ ਉਹਨਾਂ ਨੇ ਆਮ ਤਰੀਕੇ ਦੇ ਨਾਲ, ਜਿਹੜੇ ਬੱਚਿਆਂ ਦੀ ਸਮਝ 'ਚ ਪੈਂਦਾ ਸੀ, ਤਾਂ ਉਹਦੇ ਨਾਲ ਨਸ਼ਿਆਂ ਦੇ ਖਿਲਾਫ ਰਹਿਣ, ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਪ੍ਰੇਰਿਤ ਕੀਤਾ ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਮੈਡਮ ਦਾ ਇੱਥੇ ਪਹੁੰਚਣ 'ਤੇ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਇਹ ਐਡੋਲੇਸੈਂਟ ਬੱਚੇ ਹੁੰਦੇ ਨੇ, ਇਹਨਾਂ ਨੂੰ ਇੱਕ ਕਿਰਨ ਦੀ ਲੋੜ ਹੁੰਦੀ ਹੈ ਕਿ ਕੋਈ ਇਹਨਾਂ ਲਈ ਰਾਹ ਦਸੇਰਾ ਬਣੇ, ਜਿਹੜਾ ਸਪੋਰਟਸ ਦੇ ਵਿੱਚੋਂ ਵੀ ਅਚੀਵਮੈਂਟ ਕਰਕੇ ਆਇਆ ਹੋਵੇ, ਅਤੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਗਾਈਡੈਂਸ ਦੀ ਹਮੇਸ਼ਾ ਲੋੜ ਰਹਿੰਦੀ ਹੈ।